ਲਓ ਵੀ ਮਿੱਤਰੋ, ਤਲਵੰਡੀ ਟਰੈਕਟਰ ਮੇਲੇ ਤੇ ਆਪਾਂ ਤੇਈ ਤਰੀਕ ਹੈ ਤੇ ਚੌਥਾ ਮਹੀਨਾ ਹੈ ਤੇ ਨਾਲ ਆਪਣੇ ਰੁਲਦੂ ਵਾਲਾ ਭਰਾ ਗਗਨਦੀਪ ਹੈ ਤੇ ਇਹਦੇ ਨਾਲ ਆਪਾਂ ਪੰਜ ਛੇ ਟਰੈਕਟਰ ਦਿਖਾਉਣੇ ਆ ਤੁਹਾਨੂੰ ਤੇ ਬਾਕੀ ਦੀ ਸਟੋਰੀ ਇਹਦੀ ਇਕੱਲੇ ਇਕੱਲੇ ਟਰੈਕਟਰ ਤੋਂ ਭਰਾ ਤੋਂ ਲੈਣੀ ਹੈ। ਵੀਰੇ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ, ਠੀਕ ਠਾਕ ਹੈ?
ਠੀਕ ਠਾਕ ਜੀ, ਵਧੀਆ।
ਵੱਢ ਲਈ ਕਣਕ?
ਵੱਢ ਲਈ ਕਣਕ।
ਚੰਗੀ ਹੋ ਗਈ?
ਹਾਂ, ਵਧੀਆ ਹੋ ਗਈ।
ਚਲੋ ਵਧੀਆ, ਪ੍ਰਮਾਤਮਾ ਚੰਗੇ ਥਾਂ ਲਾਵੇ ਹਨਾ। ਤੇ ਸ਼ੁਰੂ ਆਪਾਂ ਫਿਰ ਕਰ ਦਈਏ ਤੋਂ।
ਹਾਂਜੀ।
ਇਹਦੀ ਦੇ ਦੇ ਸਟੋਰੀ ਮਿੱਤਰਾ।
ਦੋ ਹਜ਼ਾਰ ਅਠਾਰਾਂ ਮਾਡਲ, ਛੱਤੀ ਤੀਹ, ਰੇਟ ਹੈਗਾ ਪੰਜ ਲੱਖ ਪਚਾਸੀ ਹਜ਼ਾਰ।
ਹੂੰ ਹੂੰ ਪਚਾਸੀ ਹਜ਼ਾਰ, ਹਾਂਜੀ।
ਥ੍ਰੀ ਸਪੀਡ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ, ਨਾਲ ਦੇ ਟਾਇਰ ਆ ਗਏ।
ਹੂੰ ਅੱਛਾ, ਟਾਇਰ ਨਾਲ ਦੇ ਆ ਗਏ।
ਅਠਾਰਾਂ ਮਾਡਲ ਦੇ, ਤੇਰਾਂ ਸਤਾਰਾਂ ਸੌ ਘੰਟਾ ਚੱਲਿਆ ਹੋਇਆ, ਪਚੱਤਰ ਤੋਂ ਅੱਸੀ ਪੈਸੇ ਟਾਇਰ ਆ।
ਸਤਾਰਾਂ ਸੌ ਘੰਟਾ ਚੱਲਿਆ। ਹੂੰ ਬਿਲਕੁਲ ਬਾਈ।
ਸਾਡੀ ਬੁੱਢੀ ਲਾਈਨ ਦਾ ਦਿਖਾ ਦੇ ਪੂਰਾ, ਨਗੀਨਾ ਟਰੈਕਟਰ ਆ।
ਅੱਛਾ, ਹੂੰ ਤੇ ਗੇਅਰ ਇੰਜਨ ਕੰਨੀ ਕਿਵੇਂ ਹੈਗਾ ਕਿ ਨਹੀਂ ਵੀਰੇ?
ਫੁੱਲ ਗਾਰੰਟੀ ਹੈ ਜੀ ਗੇਅਰ ਇੰਜਨ।
ਫੁੱਲ ਗਾਰੰਟੀ ਹੈ ਹਨਾ। ਬਾਕੀ ਉਹ ਵੀ ਫੁੱਲ ਟੌਪ ਆ ਗਿਆ ਹਨਾ।
ਹਾਂ, ਫੁੱਲ ਟੌਪ ਆ ਗਿਆ।
ਹਾਂ, ਸੁਪਰ ਆ ਗਿਆ ਹਨਾ ਇਹ, ਸੁਪਰ ਆ ਗਿਆ ਹਨਾ।
ਹਾਂਜੀ, ਸੁਪਰ।
ਤੇ ਨੰਬਰ ਕਿੱਥੋਂ ਦਾ ਹੈਗਾ ਕਿ ਨਹੀਂ ਵੀਰੇ ਇਹਦਾ?
ਨੰਬਰ ਐਚ ਆਰ ਆ ਜੀ, ਐਨ ਓ ਸੀ ਮਿਲ ਜੂਗੀ,
ਐਚ ਆਰ ਹੈ। ਹਾਂ, ਐਨ ਓ ਸੀ ਕਿਸੇ ਵੀ ਸਟੇਟ ਦੇ ਬੰਦੇ ਨੇ ਲੈਣਾ ਹੋਇਆ ਮਿਲ ਜੂਗੀ ਹਨਾ।
ਨਗਦ ਕੈਸ਼ ਆ।
ਨਗਦ ਕੈਸ਼ ਆ ਗਿਆ ਹਨਾ।
ਹਾਂ
ਤੇ ਜੇ ਆਪਾਂ ਇਹਦੀ ਗੱਲ ਕਰ ਲਈਏ ਡਿਮਾਂਡ ਦੀ, ਪੰਜ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਰੱਖੀ ਹੈ ਨਾ, ਤੇ ਫਿਰ ਮੌਕੇ ਤੇ ਕਿੰਨੇ ਕੁ ਦਾ ਹੋ ਜਾਊਗਾ?
ਹਾਂਜੀ, ਮੌਕੇ ਤੇ ਦੇ ਦਿਆਂਗੇ ਜੀ ਸਾਢੇ ਪੰਜ ਦਾ।
ਸਾਢੇ ਪੰਜ ਲੱਖ ਦਾ ਮੌਕੇ ਤੇ ਹੋ ਜੂ ਸਾਰਾ ਇੰਨੇ ਕੁ ਦਾ ਹਨਾ।
ਹਾਂ ਹਾਂਜੀ,
ਤੇ ਬਾਕੀ ਐਨ ਓ ਸੀ ਤਾਂ ਤੁਸੀਂ ਕਢਵਾਈ ਦੇਣੀ ਹੈ ਹਨਾ।
ਹਾਂ ਕਢਵਾਈ ਦੇ।
ਐਨ ਓ ਸੀ ਦੋਸਤੋ ਮਿਲ ਜੂਗੀ ਇਹਦੀ ਪੰਜ
ਰੇ ਰੀਜਨਲ ਟਰੈਕਟਰ ਆ ਜੀ ਸਾਰਾ, ਸਾਰਾ ਜੈਨੀਆਂ ਨਾ ਬੇਟ ਬੂਟ ਨੇ ਰੰਗ ਸਾਰਾ ਕੁਝ।
ਹੈ। ਹਾਂ, ਬਾਕੀ ਵੇਟ ਬੂਟ ਯਾਰ ਹਨਾ, ਨਾਲ ਦਾ ਲੋਗੋ ਪਿਆ ਹਨਾ। ਬਾਕੀ ਟਰੈਕਟਰ ਹੂੰ ਟਰੈਕਟਰ ਊਂ ਵੀ ਸੋਹਣਾ, ਖੜਨੀ ਵੀ ਸੋਹਣੀ ਹੈ ਟਰੈਕਟਰ ਦੀ। ਡਿਮਾਂਡ ਆਪਾਂ ਦੱਸਤੀ ਪੰਜ ਪਚਾਸੀ ਹੈ, ਮੌਕੇ ਤੇ ਸਾਢੇ ਪੰਜ ਆਖਿਆ ਸੀਗਾ, ਸਾਢੇ ਪੰਜ ਲੱਖ ਦਾ ਹੋ ਜਾਊਗਾ ਹਨਾ।
ਸਾਢੇ ਪੰਜ ਜੀ।
ਨੰਬਰ ਵੀਡੀਓ ਛੱਡਾਂਗੇ ਭਰਾ ਦਾ। ਤੇ ਉਸ ਤੋਂ ਬਾਅਦ ਫਿਰ ਇਹਨੂੰ ਬ੍ਰਾਂਡ ਕਹਿੰਦੇ, ਇਹਦੀ ਕੀ ਸਟੋਰੀ ਹੈ?
ਜੌਂਡੀਅਰ ਚੁਰੰਜਾ ਜ਼ੀਰੋ ਪੰਜ ਆ ਜੀ, ਦੋ ਹਜ਼ਾਰ ਇੱਕੀ ਮਾਡਲ ਆ।
ਅੱਛਾ, ਹੂੰ ਹੂੰ
ਤੇ ਜੇ ਟਾਇਰਾਂ ਦੀ ਗੱਲ ਕਰੀਏ, ਨਾਲ ਦੇ ਟਾਇਰ ਹੈਗੇ ਆ ਇਹਦੇ ਨੱਬੇ ਪੈਸੇ।
ਟਾਇਰ ਚਾਰੇ ਨਾਲ ਦੇ ਆ ਗਏ।
ਹਾਂ, ਨੱਬੇ ਪੈਸੇ ਟਾਇਰ ਆ ਤੇ ਤੇਰਾਂ ਸੌ ਘੰਟਾ ਚੱਲਿਆ ਹੋਇਆ ਇਹ, ਜੈਣੀ ਨਹੀਂ ਚੱਲਿਆ ਇਹਨੂੰ।
ਹੂੰ ਤੇਰਾਂ ਸੌ ਘੰਟਾ, ਠੀਕ ਹੈ ਜੀ, ਜੈਨੂਅਨ ਚੱਲਿਆ ਹਨਾ।
ਹਾਂਜੀ, gear pro full top model ਆ ਜੀ, ਸਟੀਅਰਿੰਗ ਵੀ ਉੱਤੇ ਥੱਲੇ ਹੁੰਦਾ ਜੀ, ਤੇ ਬਟਨਾਂ ਵਾਲੀ ਲਿਫਟ ਆ ਗਈ।
ਬਾਕੀ ਗੇਅਰ ਪ੍ਰੋ ਆ ਗਿਆ ਹਨਾ, ਫੁੱਲ ਟੌਪ ਆ ਗਿਆ ਹਨਾ। ਐਡਜਸਟੇਬਲ ਸਟੀਅਰਿੰਗ ਆ ਗਿਆ, ਕਾਰ ਵਾਲਾ ਹੈ, ਬਟਨ ਵਾਲੀ ਲਿਫਟ ਆ ਗਈ ਹਨਾ।
ਹਾਂਜੀ,
ਤੇ ਬਾਕੀ ਕਸਰ ਰਹਿੰਦੀ ਖੁੰਦੀ ਹੁੱਡ ਨੇ ਕੱਢਤੀ ਤੇ ਮਿਊਜ਼ਿਕ ਸਿਸਟਮ ਨੇ ਕੱਢਤੀ ਹਨਾ।
ਹਾਂ ਹਾਂ, ਕੰਪਨੀ ਦੀ ਕਨੋਪੀ ਲੱਗੀ ਹੈ ਜੀ।
ਕੰਪਨੀ ਲੱਗੀ ਹੈ, ਹੂੰ ਬੰਦਾ ਬਾਹਰੋਂ ਨਹੀਂ ਲੱਗੀ, ਨਾਲ ਹੀ ਆਈ ਏਜੰਸੀ ਚੋਂ ਹਨਾ।
ਹਾਂ, ਨਾਲ ਹੀ ਆਈ ਹੈ ਜੀ।
ਹੂੰ ਬਾਕੀ ਰੰਗ ਪੇਂਟ ਦਾ ਵੀ ਬਹੁਤ ਸੋਹਣਾ ਪਿਆ ਸਾਰਾ ਹਨਾ।
ਰੇਟ ਹੈਗਾ ਸੱਤ ਲੱਖ ਤੇ ਪਚਾਨਵੇਂ ਹਜ਼ਾਰ, ਦੇ ਦਿਆਂਗੇ ਸੱਤ ਲੱਖ ਪੈਂਹਠ ਹਜ਼ਾਰ ਦਾ।
ਹੂੰ ਅੱਛਾ,
ਨੰਬਰ ਐਚ ਆਰ ਪੱਚੀ ਡੱਬ ਵਾਲੀ ਦਾ, ਐਨ ਓ ਸੀ ਮਿਲ ਜੂਗੀ।
ਇਹ ਤਾਂ ਆਪਣਾ ਲੋਕਲ ਹੀ ਆ ਗਿਆ ਹਨਾ।
ਹਾਂ, ਵੇਟ ਬੂਟ ਦਿਖਾ ਦੇ ਬਈ।
ਦਿਖਾ ਆਉਂਦੇ ਬਾਈ, ਵਾਹ ਜੀ ਕੀ ਬਾਤ ਹੈ।
ਰੀਜਨਲ ਕੰਪਨੀ ਦੇ ਵੇਟ ਆ ਤਾਂ ਅੜਤਾਲੀ ਕਿਲੋ ਵਾਲੀ ਪਲੇਟ ਹੈ ਜੀ।
ਅੱਛਾ, ਤਾਂ ਨਾਲ ਦੇ ਆ ਗਏ ਵੇਟ ਵੀ ਹਨਾ।
ਹਾਂ, ਅੜਤਾਲੀ ਮਗਰ ਵਾਲੇ ਤਾਂ ਅਠੱਤੀ ਦੀ ਆਉਂਦੀ ਹੈ ਜੀ।
ਬਾਕੀ ਇਹ ਪਿੱਛੋਂ ਦੇਖ ਲਓ, ਆਹ ਪਿੱਛੇ ਵੀ ਸਰ। ਹੂੰ ਤੇ ਬਾਕੀ ਆ ਪਿੱਛੋਂ ਦੇਖ ਲਓ ਤੁਸੀਂ ਹਨਾ। ਬਾਕੀ ਲਿਫਟ ਲੁਫਟ ਵਾਲੇ ਸਿਸਟਮ ਇੱਥੇ ਵੀ ਦਿੱਤਾ ਇਹਨਾਂ ਨੇ, ਬਟਨ ਬੁਟਨ ਇੱਥੋਂ ਹੀ ਹਨਾ।
ਹੂੰ ਹਾਂ, ਬਟਨਾਂ ਵਾਲੀ lift, full top model ਆ।
ਹੂੰ full ਟੌਪ ਮਾਡਲ ਆ ਗਿਆ ਹਨਾ। ਤੇ ਆਪਾਂ ਦੂਸਰੇ ਪਾਸੇ ਵੀ ਦੋਸਤੋ ਤੁਹਾਨੂੰ ਇੱਕ ਵਾਰ ਨਿਗਾਹ ਮਰਾ ਆਉਂਦੇ ਆ ਬੇਟਾ ਬੂਟਾ ਦੇ। ਤੇ ਬਾਕੀ ਆਹ ਤੁਸੀਂ ਦੇਖ ਲਓ, ਮਗਰਾੜ ਮਗਰੂੜ ਦਿਖਾ ਆਉਂਦੇ ਆਪਾਂ। ਤੇ ਇਸ ਸਾਈਡ ਤੋਂ ਆ ਗਏ ਪੈਰਾ ਪੂਰਾ ਵਾਲੇ ਜਿਹੜੇ ਪੈਰਦਾਨ ਕਹਿੰਦੇ ਆਪਣੇ ਉਹਨਾਂ ਨੂੰ ਹਨਾ। ਤੇ ਕਿੰਨੇ ਦਾ ਦੱਸਿਆ ਸੀਗਾ ਇਹ ਹੋ ਜਾਊਗਾ ਮੌਕੇ ਤੇ?
ਇਹ ਸੱਤ ਪੈਂਹਠ ਦਾ ਜੀ, ਸੱਤ ਪਚਾਨਵੇਂ ਡਿਮਾਂਡ ਆ ਜੀ।
ਸੱਤ ਪਚਾਨਵੇਂ, ਸੱਤ ਪੈਂਹਠ ਦਾ, ਤੀਹ ਹਜ਼ਾਰ ਰੁਪਏ ਘਟਾਤਾ ਹਨਾ?
ਹਾਂਜੀ।
ਹੂੰ ਤੇ ਉਸ ਤੋਂ ਅੱਗੇ ਆਹ ਸੋਨਾਲੀਕਾ।
ਪੰਜਾਹ ਡੀ I, ਦੋ ਹਜ਼ਾਰ ਉੱਨੀ ਮਾਡਲ ਆ।
ਅੱਛਾ। ਹੂੰ।
ਕਾਪੀ ਵੀਹ ਦੀ ਆ।
ਕਾਪੀ ਵੀਹ ਦੀ ਹੈ।
ਪੰਜਾਬ ਦਾ ਨੰਬਰ ਆ ਗਿਆ ਜੀ।
ਅੱਛਾ, ਇਹ ਪੰਜਾਬ ਆ ਗਿਆ।
ਪੀਵੀ ਬਾਈ।
ਹੂੰ।
ਨਾਲ ਦੇ ਟਾਇਰ ਇਹਦੇ ਵੀ ਪਚੱਤਰ ਅੱਸੀ ਪੈਸੇ ਹੈਗੇ ਆ।
ਨਾਲ ਦੇ ਟਾਇਰ ਇਹਦੇ ਆ ਗਏ ਹੈ।
ਹਾਂਜੀ।
ਹੂੰ ਅੱਛਾ।
ਬਵੰਜਾ ਐਚਪੀ ਚ ਆਉਂਦਾ, ਪੰਜਾਹ ਡੀ I ਹੈ।
ਪੰਜਾਹ ਡੀ I, ਬਵੰਜਾ ਐਚਪੀ ਆਉਂਦਾ ਹੈ ਤੇ ਸਪੀਡ ਇਹ ਦੋ ਆ ਗਿਆ।
ਦੋ ਸਪੀਡ ਦੀ ਆਉਂਦਾ ਜੀ।
ਦੋ ਸਪੀਡ ਆ ਗਿਆ।
ਹਾਂ।
ਡਬਲ ਕਲੱਚ ਆ ਗਿਆ, ਰਿਵਰਸ ਪੀਟੀਓ, ਬਾਕੀ ਡਬਲ ਡਿਸਟ੍ਰੀਬਿਊਟਰ ਆ ਗਿਆ ਹਨਾ?
ਹਾਂ, ਫੁੱਲ ਟਾਪ ਮਾਡਲ।
ਫੁੱਲ ਟੌਪ ਮਾਡਲ ਆ ਗਿਆ।
ਚੌਦਾਂ ਟਾਇਰਾਂ।
ਚੌਦਾਂ ਦੇ ਟਾਇਰਾਂ ਚ ਆ ਗਿਆ ਹਨਾ। ਤੇ ਇਹਦਾ ਰੰਗ ਪੇਂਟ ਸਾਰਾ ਨਾਲ ਦੀ ਆ ਗਿਆ ਫਿਰ?
ਜਮਾ ਨਾਲ ਦਾ ਹੀ, ਜੈਨੂਅਨ।
ਗੇਅਰ ਇੰਜਨ ਦੀ ਫੁੱਲ ਤਸੱਲੀ।
ਫੁੱਲ ਤਸੱਲੀ ਹੈ ਜੀ।
ਜਿਵੇਂ ਮਰਜ਼ੀ ਅਗਲਾ ਦੀ ਤਸੱਲੀ ਕਰ ਲੇ ਹਨਾ।
ਜਿਵੇਂ ਆ ਕੇ ਜਿਵੇਂ ਬਾਹ ਕੇ ਵੇਖ ਲਈ।
ਬਾਹ ਕੇ ਦੇਖ ਲੈ, ਬਾਹ ਕੇ ਲੈ ਜੇ ਹਨਾ।
ਹਾਂਜੀ।
ਤੇ ਇਹ ਨੰਬਰ ਪੰਜਾਬ ਦਾ, ਤੇ ਇਹ ਕਿੱਥੋਂ ਤੱਕ ਹੋ ਜਾਊਗਾ ਕਿ ਕੀ ਡਿਮਾਂਡ ਹੈ ਸੱਚੀ ਦੀ? ਆਪਾਂ ਡਿਮਾਂਡ ਨਹੀਂ।
ਇਹਦੀ ਚਾਰ ਪਚਾਨਵੇਂ ਡਿਮਾਂਡ ਆ ਜੀ।
ਹੂੰ।
ਇਹ ਦੇ ਦਿਆਂਗੇ ਚਾਰ ਪਚੱਤਰ ਦਾ।
ਚਾਰ ਲੱਖ ਪਚੱਤਰ ਹਜ਼ਾਰ ਰੁਪਏ ਦਾ।
ਤੇ ਸਵਾ ਚਾਰ ਲੱਖ ਰੁਪਈਆ ਤੇ ਆਪਾਂ ਲੋਨ ਵੀ ਕਰਾ ਦਿਆਂਗੇ।
ਨੇੜੇ, ਲਗਭਗ ਨੇੜੇ ਹੀ ਹੋ ਗਿਆ ਰਕਮ ਦੇ।
ਹਾਂ।
ਸਵਾ ਚਾਰ ਲੱਖ ਲੋਨ ਹੋ ਜਾਊਗਾ ਹੈ।
ਹਾਂ, ਪੰਜਾਹ ਸੱਠ ਹਜ਼ਾਰ ਰੁਪਈਆ ਦੇ ਕੇ।
ਪੰਜਾਹ ਸੱਠ ਹਜ਼ਾਰ ਰੁਪਈਆ ਨਾਲ ਬਸ ਹਨਾ।
ਹਾਂ।
ਮਤਲਬ ਵੀ ਉਸ ਤੋਂ ਬਾਅਦ ਥੋੜਾ ਮੋਟਾ ਫਾਈਲ ਖਰਚਾ ਆਊਗਾ।
ਹਾਂ ਹਾਂ।
ਹਾਂ ਹਨਾ। ਤੇ ਬਾਈ ਉਹ ਅਗਲੇ ਦੇ ਸਿਬਲ ਸਕੋਰ ਤੇ, ਮੇਰੇ ਵਰਗੇ ਨੇ ਭਰਿਆ ਹੋਵੇ ਨਾ, ਫਿਰ ਉਹਨੂੰ ਕਿੱਥੋਂ ਹੋ ਜੂ ਹਨਾ।
ਬਾਕੀ ਅਗਲੇ ਦੇ ਕਾਗਜ਼ਾਂ ਤੇ ਡਿਪੈਂਡ। ਹਾਂ।
ਹਾਂ, ਤੇ ਇਹਦੀ ਕੀ ਸਟੋਰੀ ਹੈ ਫਿਰ? ਬਵੰਜਾ ਦਸ।
ਵੀਹ ਮਾਡਲ।
ਅੱਛਾ।
ਬਵੰਜਾ ਦਸ।
ਹੂੰ ਤੇ ਸੱਤ- ਹੂੰ, ਪੰਜਾਬ ਨੰਬਰ ਹੈ।
ਪੰਜਾਬ ਨੰਬਰ ਹੈ ਇਹ।
ਸੱਤ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਰੱਖੀ ਇਹਦੀ।
ਹਾਂਜੀ, ਸੱਤ ਲੱਖ ਪੰਦਰਾਂ।
ਅੱਛਾ, ਤੇ ਟਾਇਰਾਂ ਟੂਰਾਂ ਦੀ ਕੀ ਸਟੋਰੀ ਹੈ ਫਿਰ ਇਹਦੀ?
ਟਾਇਰ ਨਾਲ ਦੇ ਆ ਜੀ ਵੀਹ ਮਾਡਲ ਦੇ।
ਅੱਛਾ, ਇਹਦੀ ਵੀ ਨਾਲ ਦੇ ਆ ਗਈ ਵੀਹ ਮਾਡਲ ਦੀ।
ਹਾਂ, ਟਰੈਕਟਰ ਪੂਰਾ ਸੋਹਣਾ ਹੈਗਾ।
ਹੂੰ।
ਕਨੋਪੀ ਇਹਦੀ ਵੀ ਰੀਜਨਲ ਕੰਪਨੀ ਦੀ ਹੈ।
ਹੂੰ ਇਹ ਵੀ ਗੇਅਰ ਪ੍ਰੋ ਆ ਗਿਆ।
ਗੇਅਰ ਪ੍ਰੋ ਆ ਗਿਆ ਜੀ। ਡਬਲ distributor, ਟੌਪ ਮਾਡਲ ਹੀ ਆ ਗਿਆ।
ਇਹ ਵੀ gear- ਹੂੰ ਫੁੱਲ ਟੌਪ ਆ ਗਿਆ ਜਾਨੀ ਕਿ ਹਨਾ।
ਰਿਵਰਸ ਪੀਟੀਓ ਵਾਲਾ।
ਹੂੰ, ਫੁੱਲ ਟੌਪ ਆ ਗਿਆ ਤੇ ਨੰਬਰ ਇਹ ਪੰਜਾਬ ਆ ਗਿਆ ਹਨਾ।
ਹਾਂਜੀ।
ਨੰਬਰ ਇਹ ਦੋਸਤੋ ਪੰਜਾਬ ਆ ਗਿਆ, ਫੁੱਲ ਟੌਪ ਇਹ ਆ ਗਿਆ, ਨਾਲ ਦੇ ਟਾਇਰ ਆ ਗਏ, ਰੰਗ ਪੇਂਟ ਦਾ ਸਾਰਾ ਚੰਗਾ, ਬਾਕੀ ਕਾਲੀ ਕੂਲੀ ਟੇਪ ਲਾ ਕੇ ਸ਼ੌਂਕ ਨਾਲ ਬੰਦੇ ਨੇ ਰੱਖਿਆ ਹੋਇਆ। ਗੇਅਰ ਪ੍ਰੋ ਆ ਗਿਆ ਤੇ ਰੰਗ ਪੇਂਟ ਜੀ ਦੀ ਗੱਲ ਕਰ ਲਈ ਆਪਾਂ ਤਾਂ ਫਿਰ ਇਹ ਏਜੰਸੀ ਵਾਲੇ ਦੇ ਬਰਾਬਰ ਹੀ ਤੁਲਦਾ ਹੈ ਹਨਾ।
ਹਾਂ, ਬਾਹਰ ਕੇ ਜਿਵੇਂ ਮਰਜ਼ੀ ਤਸੱਲੀ ਕਰਕੇ ਲੈ ਜੇ।
ਹੂੰ, ਜਿਵੇਂ ਮਰਜ਼ੀ ਤਸੱਲੀ ਕਰ ਲਈ ਅਗਲਾ। ਤੇ ਸੱਤ ਪੰਦਰਾਂ ਤੋਂ ਫਿਰ ਕਿੱਥੇ ਕਰ ਦੇਂਗੇ ਬਾਬੇ ਇਹਦਾ?
ਛੇ ਪਚਾਸੀ ਦਾ ਦੇ ਦਾਂਗੇ ਜੀ।
ਛੇ ਲੱਖ ਪਚਾਸੀ ਹਜ਼ਾਰ ਰੁਪਏ ਦਾ ਹਨਾ। ਤੇ ਫੋਨ ਨੰਬਰ ਆਪਣਾ?
ਨੜਿੰਨਵੇਂ ਅੱਠ ਸੌ ਸਤਾਸੀ ਪੰਤਾਲੀ ਚਾਰ ਸੌ ਤੀਹ।
ਲਓ ਵੀ ਦੋਸਤੋ, ਭਰਾ ਦਾ ਨੰਬਰ ਆ ਗਿਆ, ਵੀਡੀਓ ਦੱਬ ਕੇ ਸ਼ੇਅਰ।